ਮਿੰਟੂ ਜੀ, ਤੁਸੀਂ ਇੱਕ ਚਿੱਠੀ ਦੀ ਗੱਲ ਕਰੀ ਜਿਵੇਂ ਇਸ ਮਾਮਲੇ ਦੇ ਵਿੱਚ ਵੀ, ਤੇ ਇੱਕ ਚਿੱਠੀ ਹੋਰ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਗਈ ਆ, ਉਹ ਚਿੱਠੀ SMO ਸਾਹਿਬ ਨੇ ਇੱਕ ਨੇ ਲਿਖੀ ਹੈ। ਡੋਪ ਟੈਸਟ ਵਾਲਾ ਰੌਲਾ ਪੈਂਦਾ, ਪਹਿਲਾਂ ਵੀ ਪੈਂਦਾ ਰਿਹਾ, ਤੇ ਕਈ ਵਾਰੀ ਮਿੱਤਰ ਦੱਸਦੇ ਵੀ ਰਹੇ ਕਿ ਭਾਈ ਇਹ ਜਿਹੜਾ ਟੈਸਟ ਦਾ ਇੱਕ ਸਰਟੀਫਿਕੇਟ ਆ ਉਹ ਬਣ ਜਾਂਦਾ ਪੈਸੇ ਪੂਸੇ ਦੇ ਕੇ। ਇੱਥੇ SMO ਸਾਹਿਬ ਸ਼ਿਕਾਇਤ ਲਾ ਰਹੇ ਨੇ ਕਿ ਭਾਈ ਮੈਨੂੰ ਧਮਕੀਆਂ ਆ ਰਹੀਆਂ ਨੇ ਜੇ ਮੈਂ ਕੋਈ ਟੈਸਟਾਂ ਦੇ ਵਿੱਚ
SMO ਦੇ ਖਿਲਾਫ ਵੀ ਸ਼ਿਕਾਇਤ ਹੋ ਗਈ ਹੈ। ਮਤਲਬ SMO ਕਹਿ ਰਹੇ ਆ ਕਿ ਬਈ ਕੋਈ ਉਹ ਸੰਬੰਧਿਤ ਏਰੀਏ ਦਾ ਸ਼ਾਇਦ ਵਿਧਾਇਕ ਜਗਰਾਉਂ ਹੈ ਨਾ, ਤਾਂ ਉੱਥੋਂ ਦੇ ਵਿਧਾਇਕਾਂ ਨੇ ਬੀਬੀ ਜੀ ਕਿ ਬਈ ਉਹਨਾਂ ਦਾ ਬੰਦਾ ਇਦਾਂ ਦਬਾਅ ਪਾ ਰਿਹਾ ਸੀਗਾ ਕਿ ਮੈਂ ਅਫੀਮ ਦਾ ਆਦੀ ਹਾਂ ਤੇ ਰਿਪੋਰਟ ਮੇਰੀ ਨੈਗੇਟਿਵ ਕਰ, ਫਲਾਂ ਕਰ, ਫਲਾਂ ਕਰ, ਫਲਾਂ ਕਰ।
ਜੀ, ਜਗਰਾਉਂ।
ਹੁਣ ਉਹਨਾਂ ਨੇ ਵੀ ਪਾਤੀ ਹੈ ਸ਼ਿਕਾਇਤ, ਯਾਨੀ ਕੰਮ ਸ਼ਿਕਾਇਤੋਂ ਸ਼ਿਕਾਇਤੀ ਹੋ ਗਿਆ, ਦੋਏ ਧਿਰਾਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ।
ਜੀ।
ਮੈਂ ਸਰ ਚਲੋ ਇਹ ਤੇ ਹੁਣ ਜਾਂਚ ਪੜਤਾਲ ਦੇ ਵਿਸ਼ੇ ਹੁੰਦੇ ਆ, ਕੌਣ ਸੱਚਾ ਕੌਣ ਝੂਠਾ, ਜੋ ਵੀ ਧਿਰ ਗਲਤ ਆ ਉਹ ਗਲਤ ਹੀ ਆ।
ਜੀ।
ਮੈਂ ਇਸ ਗੱਲ ਤੋਂ ਹੈਰਾਨ ਹਾਂ, ਮੈਂ ਸਿਸਟਮ ਦੀ ਗੱਲ ਕਰਦਾ, ਮੈਂ ਸਿਸਟਮ ਦੀ ਗੱਲ ਕਰਦਾ। ਮੰਨ ਲਓ ਕੋਈ ਬੰਦਾ ਓਪੀਏਡ ਪੋਜ਼ਿਟਿਵ ਆ ਜਾਂਦਾ ਹੈ ਅਸਲੇ ਵਾਲੇ ਮਾਮਲੇ 'ਚ, ਕੀ ਤੁਸੀਂ ਉਹਨੂੰ ਕੋਈ ਸਜ਼ਾ ਕਰਦੇ ਹੋ, ਵਾਰਨ ਕਰਦੇ ਹੋ, ਜੁਰਮਾਨਾ ਲਾਉਂਦੇ ਹੋ, ਉਹਦਾ ਇਲਾਜ ਕਰਵਾਉਂਦੇ ਹੋ?
ਜੀ।
ਨਥਿੰਗ। ਬਈ ਤੇਰਾ
ਬਸ ਪੋਸਟਪੋਨ ਹੋ ਜਾਂਦਾ ਫਿਰ ਉਸ ਇੱਕ ਵਾਰੀ।
ਆਹ ਰੀਨਿਊਅਲ ਨਹੀਂ ਹੋਏਗੀ, ਹੋਰ ਕੀ ਆ।
ਜੀ।
ਪਰ ਜੇ ਤਾਂ ਉਹਦਾ ਜੁਗਾੜ ਲੱਗ ਗਿਆ, ਸਾਡੇ ਤੇ ਇੱਥੋਂ ਦਾ ਸਿਸਟਮ ਇਦਾਂ ਦਾ, ਅਗਲਾ ਕਹਿੰਦਾ ਕਿ ਕੋਈ ਗੱਲ ਨਹੀਂ ਹੈ, ਤੈਨੂੰ ਇੱਥੇ ਆਉਣ ਦੀ ਲੋੜ ਹੀ ਨਹੀਂ, ਪਿਸ਼ਾਬ ਵੀ ਅਸੀਂ ਆਪ ਹੀ ਕਰ ਦਿਆਂਗੇ, ਡੋਪ ਟੈਸਟ ਤੇਰਾ ਕਲੀਅਰ।
ਹਾਂਜੀ।
ਕੁਝ ਬੰਦੇ ਹੁੰਦੇ ਆ ਜੁਗਾੜ ਲਾ ਲੈਂਦੇ ਆ, ਪਾਣੀ ਪੂਣੀ ਚੰਗਾ ਪੀਂਦੇ ਆ ਤੇ ਅੰਦਰ ਧੋ ਦਿੰਦੇ ਆ, ਕਹਿੰਦੇ ਲੱਭ ਕੇ ਦਿਖਾਓ। ਪਰ ਜਦੋਂ ਬੰਦਾ ਕੋਈ ਪੋਜ਼ਿਟਿਵ ਆ ਜਾਂਦਾ, ਤੁਸੀਂ ਕੁਝ ਕਰਨਾ ਹੀ ਨਹੀਂ ਹੈ।
ਜੀ।
ਤੇ ਫਿਰ ਗੱਲ ਇਹ ਆ ਕਿ ਜੇ ਆਪਾਂ ਦੇਖੀਏ ਦੂਜੇ ਪੱਖ ਤੋਂ, ਮੈਂ ਹੁਣ ਇੱਥੇ ਕਿਸੇ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਿਹਾ, ਮੈਂ ਸਿਸਟਮ ਦੀ ਗੱਲ ਕਰ ਰਿਹਾ ਕਿ ਸ਼ਰਾਬ ਤੇ ਇਸ ਟੈਸਟ ਦੇ ਵਿੱਚ ਆਉਣੀ ਨਹੀਂ।
ਜੀ।
ਅਸਲੇ ਦੀ ਸਭ ਤੋਂ ਜ਼ਿਆਦਾ ਮਿਸਯੂਜ਼ਿੰਗ ਸ਼ਰਾਬ ਚ ਹੁੰਦੀ ਹੈ।
ਬਿਲਕੁਲ, ਅਕਸਰ ਆਪਾਂ ਦੇਖਦੇ ਹਾਂ ਜੀ।
ਚਾਹੇ ਸਰ ਫੁਕਰਪੰਤੀ ਦੇ ਵਿੱਚ ਫਾਇਰ ਕੱਢੇ ਜਾਂਦੇ ਆ, ਵਿਆਹ ਸ਼ਾਦੀ 'ਚ ਡਾਂਸਰਾਂ ਤੱਕ ਦੇ ਕਤਲ ਹੋਏ ਨੇ, ਇਹ ਸਭ ਕੁਝ ਸ਼ਰਾਬ ਪੀ ਕੇ ਹੋਇਆ ਤੇ ਉਹਦੇ ਤੇ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਜੀ। ਬਿਲਕੁਲ।
ਉਹ ਤੇ ਇਹ ਆ ਕਿ ਜੇ ਕੋਈ ਫਸ ਗਿਆ ਉਹਦਾ ਉੱਥੇ ਮੁਲਾਹਜ਼ਾ ਹੋ ਜਾਏਗਾ, ਕੇਸ ਬਣ ਜਾਏਗਾ ਵਗੈਰਾ ਵਗੈਰਾ। ਪਰ ਅਸਲਾ ਜਾਂ ਲਾਇਸੈਂਸ ਰੀਨਿਊਅਲ ਫਲਾਂ ਢਮਕਾ ਬਣਾਉਣ ਵੇਲੇ ਇਹਦਾ ਕੀ ਤੁਕ ਹੈ ਜੀ?
ਜੀ ਜੀ।
ਜਦ ਕਿ ਜਿਹੜਾ ਬੰਦਾ ਇਦਾਂ ਦਾ ਕੁਝ ਕਰਦਾ ਵੀ ਆ, ਐਡਿਕਟਡ ਵੀ ਆ, ਉਹ ਤੇ ਸਗੋਂ ਜ਼ਿਆਦਾ ਸੈਂਸਿਟਿਵ ਹੁੰਦਾ ਸ਼ਰਾਬ ਵਾਲੇ ਦੇ ਮੁਕਾਬਲੇ ਤੇ, ਉਹ ਤੇ ਜ਼ਿਆਦਾ ਜ਼ਿੰਮੇਵਾਰ ਹੋਊਗਾ।
ਜੀ।
ਉਹਦੀ ਤੇ ਝੋਕ ਲੱਗੀ ਰਹਿਣੀ ਵੀ ਕਿਤੇ ਇੱਧਰ ਉੱਧਰ ਨਾ ਹੋ ਜਾਵੇ, ਕਿਤੇ ਮੇਰੀ ਵੱਖੀ ਨਾ ਪਾੜ ਦੇਵੇ।
ਬਿਲਕੁਲ।
ਠੀਕ ਹੈ ਨਾ ਜੀ? ਉਹ ਤੇ ਉਹਨੂੰ ਸਾਫ਼ ਹੀ ਕਰੀ ਜਾਊਗਾ ਜੇ ਸਾਫ਼ ਕਰਨ ਤੇ ਆਇਆ।
ਜੀ ਜੀ।
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਭਾਈ ਸ਼ਰਾਬ ਇਸ ਟੈਸਟ ਦੇ ਵਿੱਚ ਆਉਂਦੀ ਨਹੀਂ, ਓਪੀਏਟ ਤੁਸੀਂ ਲਿਆਉਂਦੇ ਹੋ, ਜੇ ਪੋਜ਼ਿਟਿਵ ਆਉਂਦੀ ਹੈ ਤੁਹਾਡੇ ਕੋਲ ਕੋਈ ਰਸਤਾ ਨਹੀਂ, ਉਹਨੂੰ ਕੀ ਕਰਨਾ ਕੀ ਨਹੀਂ ਕਰਨਾ, ਵੱਧ ਤੋਂ ਵੱਧ ਰੀਨਿਊਅਲ ਨਹੀਂ ਕਰੋਗੇ, ਅਗਲੀ ਵਾਰ ਫੇਰ ਆ ਜਾਊਗਾ, ਕੋਈ ਜੁਗਾੜ ਲਾ ਲਊਗਾ।
ਜੀ।
ਕੀ ਯਾਰ ਇਹ ਕੀ ਰੌਲਾ ਹੈ?
ਅੱਛਾ, ਸਭ ਤੋਂ ਜ਼ਿਆਦਾ ਲੋੜ ਇਸ ਵੇਲੇ ਪੰਜਾਬੀਆਂ ਨੂੰ ਲਾਇਸੈਂਸ ਦੀ ਹੈ, ਅਸਲੇ ਦੀ ਹੈ, ਤੇ ਸਭ ਤੋਂ ਸਖਤਾਈ ਜ਼ਿਆਦਾ ਹੋਣ ਆ।
ਜੀ।
ਠੀਕ ਹੈ ਜੀ। ਆਰਮ ਲਾਇਸੈਂਸ ਤੁਸੀਂ ਬਣਾਉਣਾ ਹੈ ਤਾਂ ਸਮਝ ਲਓ ਇਦਾਂ ਆ ਕਿ ਜਿੱਦਾਂ ਬਈ ਤੁਹਾਨੂੰ 6 ਮਹੀਨੇ ਸਾਲ ਘਰ ਛੱਡਣਾ ਪਊਗਾ।
ਬਿਲਕੁਲ, ਬੜਾ ਮੁਸ਼ਕਲ ਕੰਮ ਹੈ, ਬੜਾ ਔਖਾ ਕੰਮ ਹੈ ਇਹ।
ਤੇ ਇਸ ਵੇਲੇ ਸਭ ਤੋਂ ਜ਼ਿਆਦਾ ਲੋੜ ਆ।
ਹੂੰ।
ਪਹਿਲਾਂ ਤੇ ਲੋਕ ਉਦਾਂ ਹੀ ਉਹ ਸਿਕਸਰ ਜਾਂ ਟੰਗ ਕੇ ਤੇ ਇੱਧਰ ਉੱਧਰ ਟੇਢਾ ਜਿਹਾ ਵੱਖੀ ਨਾਲ ਕਰਕੇ ਪਟਾ ਜਿਹਾ ਪਾ ਲੈਂਦੇ ਸੀ, ਘੁੰਮੀ ਜਾਂਦੇ ਸੀ।
ਜੀ।
ਹੁਣ ਜ਼ਰੂਰਤ ਆ ਕਿ ਤਗੜੇ ਵੈਪਨ ਦਿਓ ਬਈ, ਪਤਾ ਨਹੀਂ ਕਿ ਕਿਹੜੇ ਕਾਰੋਬਾਰੀ ਨੂੰ ਕਦੋਂ ਲੋੜ ਪੈ ਜਾਣੀ ਆ।
ਹੂੰ।
ਠੀਕ ਹੈ ਨਾ ਜੀ?
ਬਿਲਕੁਲ ਬਈ, ਬਿਲਕੁਲ, ਜਿਸ ਤਰ੍ਹਾਂ ਦਾ ਮਾਹੌਲ ਹੈ।
ਸੋ ਇਸ ਕਰਕੇ ਹੁਣ ਲੋੜ ਆ, ਹੁਣ ਇਹਨਾਂ ਨੇ ਲਾਇਸੈਂਸ ਬੰਦ ਕੀਤੇ ਆ।
ਹੂੰ।
ਆ ਮੈਂ ਹੋਰ ਹੀ ਰੌਲਾ ਜਿਹਾ ਦੇਖੀ ਜਾਂਦਾ ਓਪੀਏਡ ਵਾਲਾ ਵੀ ਇਹ ਤਾਂ ਪੋਜ਼ਿਟਿਵ ਆ ਗਿਆ ਤੇ ਤੁਹਾਨੂੰ ਰੀਨਿਊਅਲ ਨਹੀਂ ਮਿਲਣੀ। ਠੀਕ ਹੈ, ਸ਼ਰਾਬ ਪੀ ਕੇ ਜੋ ਮਰਜ਼ੀ ਕਰੀ ਜਾ, ਉਹ ਖੋਲੀਗਾ।
ਜੀ।
ਸਮਝ ਤੋਂ ਬਾਹਰ ਹੈ ਜੀ।
ਹੂੰ।
ਐਵੇਂ ਜਦੋਂ ਇਹ ਲਾਗੂ ਕੀਤਾ ਸੀ ਕੇਂਦਰ ਨੇ, ਮੈਂ ਉਸ ਵੇਲੇ ਵੀ ਕਿਹਾ ਸੀ ਕਿ ਰਿਸ਼ਵਤ ਦਾ ਇੱਕ ਹੋਰ ਚੱਕਰ ਵੀ ਉਹ ਤੁਸੀਂ ਰਚਤਾ ਹੈ।
ਹੂੰ। ਜੀ ਬਿਲਕੁਲ, ਜਦੋਂ ਇਸ ਤਰ੍ਹਾਂ ਦੀ ਕੋਈ ਚੀਜ਼ ਸਿਰਜੀ ਜਾਂਦੀ ਹੈ ਤੇ ਉਹਦੇ 'ਚ ਇਹ ਚੀਜ਼ ਬਣ ਜਾਂਦੀ ਹੈ ਨਾਲ।
ਠੀਕ ਹੈ ਜੀ, ਇਹਦੇ ਨਾਲ ਕਿੰਨੇ ਬੰਦੇ ਆ ਜਿਹੜੇ ਖਾਂਦੇ ਪੀਂਦੇ ਆ, ਪਤਾ ਨਹੀਂ ਕਿਵੇਂ ਡੋਪ ਡਾਪ ਆਪਦਾ ਕਢਾ ਲੈਂਦੇ ਆ।
ਹੂੰ। ਜੀ।
ਠੀਕ ਹੈ ਜੀ, ਸਿਸਟਮ ਇਦਾਂ ਦਾ ਹੋਇਆ ਪਿਆ।
ਜੀ ਰਤਨਜੋਤ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ ਕੰਟਰੀਬਿਊਸ਼ਨ ਲਈ, ਨਾਲ ਜੁੜਨ ਵਾਸਤੇ ਵੀ ਬਹੁਤ ਸ਼ੁਕਰੀਆ ਜੀ। ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ।